ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਦਿੱਤਾ ਹੋਇਆ ਸਾਨੂੰ ਸਿਧਾਂਤ, ਸਿੱਖਿਆ ਦਸਵੰਧ। ਹਰ ਇੱਕ ਸਿੱਖ ਨੂੰ ਪਾਤਸ਼ਾਹ ਮਹਾਰਾਜ ਨੇ ਦਸਵੰਧ ਕੱਢਣ ਵਾਸਤੇ ਹੁਕਮ ਕੀਤਾ ਕਿ ਸਿੱਖਾ, ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ ਤੂੰ 10ਵਾਂ ਹਿੱਸਾ ਗੁਰੂ ਦੇ ਲੇਖੇ ਲਾਉਣਾ ਹੈ। ਪਿਆਰੋ, ਜੇਕਰ ਤੁਸੀਂ ਕਿਰਤ ਕਮਾਈ ਦੇ ਵਿੱਚੋਂ 10ਵਾਂ ਹਿੱਸਾ ਗੁਰੂ ਦੇ ਚਰਨਾਂ ਦੇ ਵਿੱਚ ਭੇਟਾ ਕਰਦੇ ਹੋ ਨਾ, ਤੇ ਘਰ ਵਿੱਚ ਪਏ ਹੋਏ ਨੌ ਹਿੱਸੇ ਉਹ ਵੀ ਅੰਮ੍ਰਿਤ ਦਾ ਰੂਪ ਬਣ ਜਾਂਦੇ ਐ। ਪਿਆਰੋ, ਜਿਹੜਾ ਮਨੁੱਖ ਜ਼ਿੰਦਗੀ ਦੇ ਅੰਦਰ ਦਸਵੰਧ ਕੱਢਦਾ ਹੈ, ਮਨੁੱਖ ਦੇ ਚਾਰ ਵੈਰੀ ਕਾਮ, ਕ੍ਰੋਧ, ਗਰੀਬੀ ਤੇ ਹੰਕਾਰ ਨੂੰ ਦਸਵੰਧ ਜੜ੍ਹ ਦੇ ਵਿੱਚੋਂ ਇਨਸਾਨ ਦੀ ਜ਼ਿੰਦਗੀ ਦੇ ਵਿੱਚੋਂ ਖਤਮ ਕਰ ਦਿੰਦਾ ਹੈ। ਇਸ ਕਰਕੇ ਪਾਤਸ਼ਾਹ ਮਹਾਰਾਜ ਨੇ ਸਾਨੂੰ ਹਰ ਇੱਕ ਸਿੱਖ ਨੂੰ ਦਸਵੰਧ ਕੱਢਣ ਵਾਸਤੇ ਹੁਕਮ ਕੀਤਾ।